ਹਾਂਜੀ ਸਰ ਕੀ ਨਾਮ ਆ ਸਟਾਟਾ ਜੀ ਤੇ ਅੱਜ ਦੀ ਜੀ ਡਰਾਈਵਰ ਇਹ ਚੀਜ਼ ਜਾਣੇ ਜਾਂਦੇ ਹੂ ਇਹ ਸਿਚੁਏਸ਼ਨ ਹੈ ਜਿਹੜੀ ਇਸ ਦੇ ਤਰ੍ਹਾਂ ਹੈ ਜਿਹੜਾ ਹੈਗਾ ਜਿਹੜੀ ਹੈ ਉਹ ਪਿਆਰਾਂ ਦੇ ਵਿੱਚ ਜਿਹੜਾ ਹੈਗਾ ਜਿਹੜੀ ਆਪਾਂ ਦੇ ਨਾਲ ਨਾਲ ਦੇ ਕਾਫੀ ਜਿਹੜਾ ਬਾਸਪਾਨ ਜਿਹੜਾ ਲਗਾ ਰਿਹਾ ਹੈ ਜਿਹੜੀ ਕੋਰਪੋਰੇਟ ਦੇ ਨਾਲ ਹੈ ਇਹ ਬਟਨ ਤੋਂ ਲੈ ਕੇ ਸਭ ਪਿਆਰਾਂ ਦਰਾਈ ਜਿਹੜਾ ਜਿਹੜਾ ਕਰਵਾਇਆ ਪਹਿਲੇ ਅੰਦਰ ਨੂੰ ਇਹ ਬੀਪੀ ਲਈ ਰਹਿ ਰਿਹਾ ਹੈ ਜਿਹੜਾ ਸਭਾ ਦੇ ਵਿੱਚ ਅਸਲ ਤੌਰ ਤੇ ਲਗੜ ਵਾਲੇ ਜਿਹੜੇ ਅ ਅਬਸਰ ਹੈ ਸ਼ਹਿਰ ਵਾਸੀ ਹੈ ਉਹਨਾਂ ਕੋਈ ਪ੍ਰਭਾਵ ਨਾ ਆਵੇ ਕਿ ਸ਼ਹਿਰ ਦੇ ਵਿੱਚ ਜਿਹੜਾ ਪੰਜਾਬ ਦਾ ਮੁੱਦਾ ਹੈ ਉਹ ਮਾੜਾ ਮਾੜਾ ਰਚਾ ਇਹ ਮਿਲ ਕਰਦੇ ਆ ਉਹਦੀ ਚੁਗੀ ਆ ਸਾਰੇ ਜਿਹੜੇ ਹੈਗੇ ਆ ਸ਼ਹਿਰ ਵਾਸੀ ਕੋਈ ਨਾ ਕੋਈ ਦਿੱਕਤ ਨਾ ਆਵੇ ਤੇ ਦੁਕਾਨਦਾਰੇ ਜਿਹੜੀਆਂ ਵਾਲੇ ਦੁਕਾਨਦਾਰੇ ਆਪਣਾ ਸਮਾਨ ਕਾਹਦੇੰਬਰੀ ਲੋਨ ਤਾਂ ਜੋ ਟ੍ਰੈਫਿਕ ਨਹੀਂ ਸਰ ਜਿਹੜੇ ਜ਼ਿਆਦਾ ਕਾਨੂੰਨੀ ਨਾਲ ਦਰਾਨਾ ਤੋਂ ਬਾਹਰ ਕਈ ਰੇਡੀਆ ਵਾਲੇ ਦਰਾਂਦਰ ਆਪਣੇ ਰੇਡੀਆ ਲਵਾ ਰਹੇ ਆ ਮੋਟਾ ਬਨਾਫਾ ਬਣਾ ਰਹੇ ਆ ਤੇ ਆਨ ਜਾਣ ਵਾਲੀ ਪਬਲਿਕ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਦੀ ਚੇਤਾਵਨੀ ਦੇਣਾ ਚਾਹੁੰਦੇ ਆ ਉਹ ਇਹ ਰੇਡੀਆ ਵਾਲਿਆਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਜਿਹੜਾ ਆਪਣਾ ਪਰਮੈਜਰ ਹੈ ਤੋਂ ਆਪਣੇ ਮੁੰਡਿਆਂ ਦੇ ਵਿੱਚ ਆ ਕੇ ਜਿਹੜਾ ਘੋੜੇੜ ਕੇ ਵਾਹ ਆਪਣਾ ਵੇਚਣ ਛੱਡ ਦੇ ਉੱਤੇ ਨਾਮ ਲੜੀਆਂ ਲਾਇਆ ਜਾਣਾ ਜਿਹੜੇ ਕੋਈ ਆਪਣੇ ਅਗੇ ਰੈਡੀ ਲਗਾਉਣਗੇ ਤੇ ਉਹਨਾਂ ਨੂੰ ਵੀ ਵਾਰਨਿੰਗ ਦੇ ਰਹੇ ਆ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ ਤੇ ਬਾਹਰ ਜਿਹੜਾ ਆਪਣੇ ਦੇ ਬਾਹਰ ਤੇ ਰੱਖੋ ਜਿਹੜਾ ਕੋਈ ਵੀ ਰੈਡੀ ਲਾਊਗਾ ਉਹ ਕਰਪਾਏ ਕਿ ਟੀਮ ਜਿਹੜੀ ਹੈ ਉਹਨਾਂ ਨੂੰ ਫਾਈਨ ਵગેਰਾ ਕਰੂਗੀ ਉਹ ਨਾ ਰਸਾ ਟੈਕਸ਼ਨ ਵਾਲੇ ਕੰਪਨੀ ਕਰੂਗਾ ਤਾਂ ਇਹ ਲੈ ਵਾਰਨਿੰਗ ਹੈ